ਚੋਪੜਾ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋ, ਜੋ ਪਿਛਲੇ ਦਿਨੀ ਪਾਣੀ ਨੇ ਬਹੁਤ ਭਿਅੰਕਰ ਤਬਾਹੀ ਮਚਾਈ ਹੈ, ਹੜ੍ਹਾਂ ਦੀ ਸਥਿਤੀ ਕਰਕੇ ਕਾਫੀ ਨੁਕਸਾਨ ਹੋਇਆ, ਉਹਦੇ ਸਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਨ ਲਈ ਫਰੀਦਕੋਟ ਆਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋ ਸਾਹਿਬ ਤੁਹਾਡੇ ਰੂਬਰੂ ਹੋਣ।
ਮੇਰੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾਵੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਬੈਠੇ ਸਾਡੇ ਪ੍ਰਧਾਨ ਗੌਰਵ ਕੱਕੜ ਜੀ ਔਰ ਸਾਰੇ ਸੀਨੀਅਰ ਬੀਜੇਪੀ ਦੇ ਨੇਤਾ ਸਾਹਿਬਾਨ, ਅੱਜ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਅੱਜ ਦਾ ਵਿਸ਼ਾ ਹੜ੍ਹਾਂ ਦਾ। ਤੁਹਾਨੂੰ ਸਾਰਿਆਂ ਨੇ ਪਤਾ ਵੀ ਹੜ੍ਹਾਂ ਨੇ ਤਬਾਹੀ ਲਿਆਤੀ, ਪੰਜਾਬ ਤਬਾਹ ਕਰਤਾ। ਪਰ ਮੈਂ ਜੋ ਤਬਾਹੀ ਕੁਦਰਤੀ ਹੋਈ ਆ, ਉਸ ਤੋਂ ਵੀ ਜ਼ਿਆਦਾ ਇਹ ਤਬਾਹੀ ਦਾ ਜਿਹੜਾ ਕਾਰਨ ਆ, ਉਹ ਮੌਜੂਦਾ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚਾਰ ਲੱਖ ਏਕੜ ਤੋਂ ਜ਼ਿਆਦਾ ਜਿਹੜੀ ਖੇਤੀ ਆ, ਉਹ ਤਬਾਹ ਹੋ ਚੁੱਕੀ ਆ। ਚਾਰ ਲੱਖ ਹੀ ਲੋਕਾਂ ਨੂੰ ਹੜ੍ਹਾਂ ਨੇ ਪ੍ਰਭਾਵਿਤ ਕੀਤਾ, ਉਸ ਤੋਂ ਵੀ ਜ਼ਿਆਦਾ ਪੱਚੀ ਸੌ ਪਿੰਡ ਤਬਾਹ ਹੋ ਗਏ। ਲਗਭਗ ਪੰਜਾਬ ਦਾ ਹਰੇਕ ਜ਼ਿਲ੍ਹਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ। ਪਚਵੰਜਾ ਮੌਤਾਂ ਵੀ ਹੋ ਗਈਆਂ। ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਕਾਪੀਆਂ ਕਿਤਾਬਾਂ ਤੱਕ ਵੀ ਰੁੜ ਗਈਆਂ। ਪਰ ਸਭ ਤੋਂ ਜਿਹੜਾ ਚਿੰਤਾ ਦਾ ਵਿਸ਼ਾ ਕਿ ਮੌਸਮ ਵਿਭਾਗ ਨੇ ਵੀ ਦੋ ਮਹੀਨੇ ਪਹਿਲਾਂ ਇਹ ਵਾਰਨਿੰਗ ਇਸ਼ੂ ਕਰਤੀ ਸੀ ਵੀ ਇਸ ਸਾਲ ਜਿਹੜਾ ਮੌਸਮ ਆ, ਇਹਦੇ ਵਿੱਚ ਮੀਂਹਾਂ ਦੀ ਤਾਦਾਦ ਜ਼ਿਆਦਾ ਹੋਏਗੀ, ਜ਼ਿਆਦਾ ਮੀਂਹ ਆਉਣਗੇ। ਪਰ ਪੰਜਾਬ ਸਰਕਾਰ ਨੇ ਉਹਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ। ਸੈਂਟਰ ਸਰਕਾਰ ਨੇ ਪੈਸੇ ਭੇਜੇ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਕਿ ਹੜ੍ਹ ਆਉਣ ਤੋਂ ਪਹਿਲਾਂ ਆਪਾਂ ਨਦੀਆਂ ਨਾਲੇ ਸਾਫ਼ ਕਰਨ ਲਈ ਪੈਸੇ ਆਉਂਦੇ ਆ, ਕੋਈ ਪਰਵਾਹ ਨਹੀਂ ਕੀਤੀ, ਕੋਈ ਨਦੀ ਕੋਈ ਨਾਲਾ ਸਾਫ਼ ਨਹੀਂ ਹੋਇਆ। ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ, ਉੱਥੇ ਤੂੰ ਤੂੰ ਮੈਂ ਮੈਂ ਹੋਈ ਆ, ਨਾਲੇ ਸਿਰਫ ਟੈਂਡਰ ਲੱਗੇ ਆ, ਨਾਲੇ ਨਹੀਂ ਸਾਫ਼ ਹੋਏ। ਇਹਨਾਂ ਨੇ ਐਸਟੀਮੇਟ ਭੇਜਤਾ ਜਦੋਂ ਹੜ੍ਹ ਆਏ ਕਿ ਵੀਹ ਹਜ਼ਾਰ ਕਰੋੜ ਰੁਪਇਆ ਸਾਨੂੰ ਚਾਹੀਦਾ। ਤੁਰੰਤ ਹੀ ਕੇਂਦਰ ਸਰਕਾਰ, ਜਿਹਦੇ 'ਚ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਜੀ ਨੇ ਕੇਂਦਰ ਦੇ, ਉਹਨਾਂ ਨੂੰ ਭੇਜਿਆ।
ਜਦੋਂ ਉਹਨਾਂ ਨੇ ਵੀਹ ਹਜ਼ਾਰ ਕਰੋੜ ਦਾ ਕਿਹਾ ਵੀ ਸਾਡਾ ਨੁਕਸਾਨ ਹੋਇਆ, ਉਹ ਇੱਥੇ ਆ ਕੇ ਆਏ, ਉਹਨਾਂ ਨੇ ਐਸਟੀਮੇਟ ਲਾਇਆ। ਉਹਦੇ ਤੁਰੰਤ ਜਦੋਂ ਉਹਨਾਂ ਨੇ ਆਪ ਦਾ ਐਸਟੀਮੇਟ ਭੇਜਿਆ ਕਿ ਪੰਜਾਬ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਦੇ ਦੌਰੇ ਤੇ ਸੀ, ਇੱਕਦਮ ਅਗਲੇ ਦਿਨ ਹੀ ਪੰਜਾਬ 'ਚ ਆਏ। ਪੰਜਾਬ ਦਾ ਹੜ੍ਹ ਪੀੜਤ ਜਿਹਨੇ ਹੜ੍ਹਾਂ ਦੇ ਵਿੱਚ ਆਏ ਸੀ ਜ਼ਿਲ੍ਹੇ ਗੁਰਦਾਸਪੁਰ, ਮੈਂ ਵੀ ਉੱਥੇ ਸੀ, ਪਠਾਨਕੋਟ, ਸਾਰੇ ਉਹ ਜ਼ਿਲ੍ਹਿਆਂ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਦੌਰਾ ਕੀਤਾ। ਉਹਨਾਂ ਨੇ ਤੁਰੰਤ ਸੋਲਾਂ ਸੌ ਕਰੋੜ ਰੁਪਏ ਦੀ ਰਾਹਤ ਵੀ ਮਨਜ਼ੂਰ ਕੀਤੀ, ਕਿਉਂਕਿ ਜਦੋਂ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ, ਉਹਨਾਂ ਨੇ ਮੀਟਿੰਗ ਲਈ, ਉਹਦੇ 'ਚ ਕਿਹਾ ਵੀ ਤੇਰਾਂ ਹਜ਼ਾਰ ਪੰਜ ਸੌ ਉਨਾਨਵੇਂ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦਾ ਨੁਕਸਾਨ ਉਹਨਾਂ ਨੇ ਦੱਸਿਆ, ਜਿਹੜਾ ਇਹਨਾਂ ਨੇ ਪਹਿਲਾਂ ਵੀਹ ਹਜ਼ਾਰ ਕਰੋੜ ਦਾ ਕਿਹਾ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉਹਨਾਂ ਨੇ ਕਿਹਾ ਵੀ ਬਾਰਾਂ ਹਜ਼ਾਰ ਕਰੋੜ ਤਾਂ ਤੁਹਾਡੇ ਕੋਲ ਐਸ ਡੀ ਆਰ ਐਫ ਦਾ ਪਹਿਲਾਂ ਪਿਆ, ਸੋਲਾਂ ਕੋ ਸੋਲਾਂ ਸੌ ਕਰੋੜ ਹੋਰ ਦੇ ਉੱਤੇ ਚੁੱਕੇ ਆ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਤੁਹਾਡੇ ਕੋਲ ਹੋ ਗਿਆ। ਜਿਹੜਾ ਤੁਸੀਂ ਐਸਟੀਮੇਟ ਦੇ ਰਹੇ ਹੋ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦਾ, ਇਹਦੇ ਮੁਤਾਬਕ ਤਿੰਨ ਸੌ ਗਿਆਰਾਂ ਕਰੋੜ ਤੁਹਾਡੇ ਕੋਲ ਹੋਰ ਵਾਧੂ ਬਚੇ ਪਏ ਆ। ਪਰ ਇਹ ਸਾਰੀ ਚੀਜ਼ ਦੇ ਹੁੰਦੇ ਜੁੰਦੇ ਤੁਹਾਨੂੰ ਪਤਾ ਅੱਜ ਤੁਸੀਂ ਫਰੀਦਕੋਟ 'ਚ ਬੈਠੇ ਹੋ, ਕਿਸੇ ਵੀ ਜਿਹਦਾ ਨੁਕਸਾਨ ਹੋਇਆ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਗੱਲਾਂ ਕੀਤੀਆਂ ਗਈਆਂ। ਹੁਣ ਦੁਬਾਰਾ ਫਿਰ ਕੱਲ੍ਹ ਫਿਰ ਸਾਡੇ ਸ਼ਿਵਰਾਜ ਚੌਹਾਨ ਜੀ ਜਿਹੜੇ ਕੇਂਦਰੀ ਮੰਤਰੀ ਨੇ, ਉਹ ਫਿਰ ਦੌਰਾ ਕਰਨ ਆਏ। ਇਹਨਾਂ ਨੇ ਸੋਲਾਂ ਹਜ਼ਾਰ ਘਰਾਂ ਦੀ ਇੱਕ ਲਿਸਟ ਭੇਜੀ ਕਿ ਜਿਨ੍ਹਾਂ ਦੇ ਗਰੀਬਾਂ ਦੇ ਘਰ ਢਹਿ ਗਏ ਨੇ, ਖਤਮ ਹੋ ਗਏ ਨੇ। ਉਹਨਾਂ ਨੇ ਇੱਕਦਮ ਕੇਂਦਰ ਸਰਕਾਰ ਨੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਤੁਰੰਤ ਮਨਜ਼ੂਰ ਕਰਕੇ ਕਿ ਜਿਹੜੇ ਸੋਲਾਂ ਹਜ਼ਾਰ ਘਰ ਆ ਉਹਨਾਂ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਜਦੋਂ ਕੱਲ੍ਹ ਆਏ ਸ਼ਿਵਰਾਜ ਚੌਹਾਨ ਜੀ, ਇਹਨਾਂ ਨੇ ਫਿਰ ਬੱਤੀ ਹਜ਼ਾਰ ਛੇ ਸੌ ਚਾਰ ਘਰਾਂ ਦਾ ਇੱਕ ਹੋਰ ਲਿਸਟ ਦਿੱਤੀ। ਉਹਨਾਂ ਨੇ ਮੌਕੇ 'ਤੇ ਸੈਂਕਸ਼ਨ ਕਰਕੇ ਕਿਹਾ ਕਿ ਇੱਕ ਲੱਖ ਸੱਠ ਹਜ਼ਾਰ ਦੇ ਹਿਸਾਬ ਨਾਲ ਅਸੀਂ ਜਿਹਦਾ ਘਰ ਗਰੀਬ ਦਾ ਘਰ ਢਹਿਆ ਉਹਨੂੰ ਦਿੱਤਾ ਜਾਊਗਾ। ਇਹ ਮੈਂ ਜਾਣਕਾਰੀ ਇਸ ਕਰਕੇ ਦੇ ਰਿਹਾ ਕਿ ਜਿਹੜੇ ਚੌਦਾਂ ਹਜ਼ਾਰ ਘਰ ਪਹਿਲਾਂ ਸੀ ਉਹਨਾਂ ਦੇ ਹਿਸਾਬ ਦੇ ਨਾਲ ਵੀ, ਜਿਹੜੇ ਹੁਣ ਤਿੰਨ ਬੱਤੀ ਹਜ਼ਾਰ ਘਰ ਦਿੱਤੇ ਗਏ ਉਹਨਾਂ ਦੇ ਹਿਸਾਬ ਨਾਲ ਵੀ, ਮੈਂ ਦੋ ਚਾਰ ਚੀਜ਼ਾਂ ਪੁੱਛਣੀਆਂ ਚਾਹੁੰਦਾ ਕਿ ਜੋ ਇੱਕ ਲੱਖ ਸੱਠ ਹਜ਼ਾਰ ਰੁਪਇਆ ਉਹਨਾਂ ਨੇ ਛੱਤੀ ਹਜ਼ਾਰ ਛੇ ਸੌ ਚਾਰ ਘਰਾਂ ਦਾ ਦਿੱਤਾ ਔਰ ਚੌਂਹਠ ਚੁਹੱਤਰ ਕਰੋੜ ਰੁਪਇਆ ਕੱਲ੍ਹ ਜਿਹੜੇ ਕੇਂਦਰੀ ਖੇਤੀ ਮੰਤਰੀ ਨੇ ਸ਼ਿਵਰਾਜ ਚੌਹਾਨ ਜੀ, ਉਹ ਇਹ ਕਹਿ ਕੇ ਗਏ ਨੇ ਵੀ ਛਿਹੱਤਰ ਹਜ਼ਾਰ ਕਰੋੜ ਚੁਹੱਤਰ ਕਰੋੜ ਰੁਪਏ ਅਸੀਂ ਹੋਰ ਦੇ ਰਹੇ ਹਾਂ, ਜਿਹੜਾ ਕਿ ਹੁਣ ਕਣਕ ਦੇ ਬੀਜ ਲਈ ਚਾਹੀਦਾ। ਸੋ ਸੈਂਟਰ ਵੱਲੋਂ ਕੋਈ ਕਮੀ ਨਹੀਂ। ਮੈਂ ਸਿਰਫ ਇਹ ਦੋ ਚਾਰ ਸਵਾਲ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਅਸੀਂ ਹਰੇਕ ਜ਼ਿਲ੍ਹੇ ਜਾ ਕੇ ਪੁੱਛਣਾ ਚਾਹੁੰਦੇ ਹਾਂ, ਜਿਹਦੇ ਵਿੱਚ ਇਹ ਹੈ ਕਿ ਐਸ ਡੀ ਆਰ ਐਫ ਦਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਕੋਈ ਹਿਸਾਬ ਕਿਤਾਬ ਨਹੀਂ ਅੱਜ ਤੱਕ।
ਤੁਹਾਡੇ ਮੀਡੀਆ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਚੈਨਲਾਂ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਵਿਧਾਨ ਸਭਾ 'ਚ ਵੀ ਸਵਾਲ ਪੁੱਛੇ ਗਏ ਨੇ। ਅਸੀਂ ਕਹਿੰਦੇ ਉਹਦਾ ਵਾਈਟ ਪੇਪਰ ਇਸ਼ੂ ਕਰ ਦਿਓ, ਉਹ ਦੱਸੇ ਵੀ ਪੈਸਾ ਕਿੱਥੇ ਗਿਆ, ਸੋਲਾਂ ਸੌ ਕਰੋੜ ਰੁਪਏ ਇੱਕ ਆਈ ਗਿਆ। ਸੋ ਜੋ ਵੀ ਕੀਤਾ, ਇਹ ਸਾਰੀ ਚੀਜ਼ਾਂ ਦੇ ਵਾਸਤੇ ਅਸੀਂ ਮੈਂ ਇਹੀ ਅਖੀਰ ਦੇ ਵਿੱਚ ਤੁਹਾਡੇ ਨਾਲ ਇਹੀ ਅੱਜ ਚਰਚਾ ਤੁਹਾਡੇ ਨਾਲ ਕਰਨ ਆਏ ਹਾਂ ਕਿ ਜਿਵੇਂ ਮੌਸਮ ਵਿਭਾਗ ਨੇ ਕਿਹਾ ਕਿ ਜਿਹੜੇ ਬੰਨ੍ਹ ਨੇ ਉਹ ਕਮਜ਼ੋਰ ਨੇ, ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ। ਐਸ ਡੀ ਆਰ ਐਫ ਦਾ ਬਾਰਾਂ ਹਜ਼ਾਰ ਕਰੋੜ ਕਿੱਥੇ ਗਿਆ, ਉਹਦਾ ਹਿਸਾਬ ਦਿੱਤਾ ਜਾਵੇ। ਜਿਹੜਾ ਹੜ੍ਹਾਂ ਦੀ ਮੌਸਮ ਵਿਭਾਗ ਨੇ ਸਭ ਤੋਂ ਪਹਿਲਾਂ ਚੇਤਾਵਨੀ ਦਿੱਤੀ, ਤਾਂ ਇਵੈਕੂਏਸ਼ਨ ਪਲਾਨ ਪੰਜਾਬ ਗੌਰਮੈਂਟ ਦਾ ਕਿੱਥੇ ਆ? ਔਰ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਪੀੜ ਹੜ੍ਹ ਪੀੜਤਾਂ ਦੇ ਪਰਿਵਾਰ ਪਰਿਵਾਰਾਂ ਦੇ ਮੁਆਵਜ਼ਾ ਕਿੱਥੇ ਆ? ਸੋ ਅੱਜ ਸਰਕਾਰ ਜਿਹੜੀ ਸੁੱਤੀ ਪਈ ਆ, ਅਸੀਂ ਸਰਕਾਰ ਨੂੰ ਜਗਾਉਣ ਲਈ ਔਰ ਪੰਜਾਬ ਦੇ ਲੋਕਾਂ ਲਈ ਚਟਾਨ ਵਾਂਗੂ ਖੜ੍ਹੇ ਆ ਕਿ ਕਿਸੇ ਤਰੀਕੇ ਵੀ ਕੇਂਦਰ ਦੇ ਵੱਲੋਂ ਕੋਈ ਇਸ ਵੱਲ ਘਾਟ ਨਹੀਂ, ਪਰ ਪੰਜਾਬ ਸਰਕਾਰ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਤਾਂ ਸਿਰਫ ਇਹੀ ਕਹਿਣਾ ਰਹਿ ਗਿਆ, ਹੜ੍ਹ ਦਾ ਪਾਣੀ ਤਾਂ ਸੁੱਕ ਜਾਵੇਗਾ ਪਰ ਪੰਜਾਬ ਦੇ ਲੋਕਾਂ ਦਾ ਦੁੱਖ ਨਹੀਂ ਸੁੱਕਿਆ। ਪੰਜਾਬ ਦੇ ਲੋਕ ਦੁਖੀ ਆ, ਇਹ ਤੋਂ ਭਾਰੀ ਕਦੇ ਹੜ੍ਹ ਨਹੀਂ ਆਏ, ਪਰ ਪੰਜਾਬ ਸਰਕਾਰ ਦੀ ਨਾਕਾਮੀ ਜਿਹੜੀ ਆ ਉਹਦਾ ਅਸੀਂ ਜਵਾਬ ਮੰਗਦੇ ਆ। ਪੰਜਾਬ ਸਰਕਾਰ ਨੂੰ ਉਹਦਾ ਜਵਾਬ ਦੇਣਾ ਪਏਗਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਥੇ
ਢਿੱਲੋਂ ਸਾਹਿਬ, ਇੱਕ ਅ, ਪਿੱਛੇ ਜਿਹੇ ਰਿਪੋਰਟ ਆਈ ਸੀ ਕਿ ਅ, ਜਿਹੜਾ ਜੀਬੀਐਮਬੀ ਦੇ ਵੱਲੋਂ ਹੁਣ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਾਂ ਭਾਖੜਾ ਬਿਆ- ਬਿਆਸ ਡੈਮ ਜੋ ਬਣਿਆ ਹੋਇਆ, ਉਹਦੀ ਪੂਰੀ ਸਮਰੱਥਾ ਦਾ ਪੱਚੀ ਪ੍ਰਤੀਸ਼ਤ ਤੱਕ ਉਹਦੇ ਵਿੱਚ ਮਲਬਾ ਭਰ ਚੁੱਕਿਆ। ਕਿ ਕੇਂਦਰ ਸਰਕਾਰ ਉਸ ਚੀਜ਼ ਦੀ ਸਫਾਈ ਦੇ ਲਈ ਕੋਈ ਪ੍ਰਬੰਧ ਕਰੇ ਤਾਂ ਕਿ ਫਿਊਚਰ ਵਿੱਚ ਜੀ ਕੋਈ ਸਮੱਸਿਆ ਨਾ
ਦੇਖੋ, ਮੈਂ ਕਹਿਣਾ ਚਾਹੁੰਦਾ, ਦੇਖੋ ਗੱਲ ਇਹ ਆ ਕਿ ਬੀਬੀਐਮਬੀ ਦੀ ਗੱਲ ਕਰਦੇ ਹੋ, ਰਾਵੀ ਦੀ ਗੱਲ ਕਰਦੇ ਹੋ, ਹਰੇਕ ਜਗ ਹਰੇਕ ਜਿਹੜੇ ਦਰਿਆ ਨੇ ਜਾਂ ਨਾਲੇ ਨੇ, ਕੇਂਦਰ ਸਰਕਾਰ ਵੱਲੋਂ ਪਹਿਲੇ ਹੀ ਪੈਸੇ ਆਉਂਦੇ ਵੀ ਸਫਾਈ ਕੀਤੀ ਜਾਵੇ। ਸੋ ਬੀਬੀਐਮਬੀ ਦੀ ਜਿਹੜੀ ਮੈਂ ਪਹਿਲਾਂ ਗੱਲ ਸ਼ਾਇਦ ਕਹਿ ਚੁੱਕਿਆ, ਜਾਂ ਮੈਂ ਫਿਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਜਦੋਂ ਇਹ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਭਰਿਆ ਗਿਆ ਸੀ ਦੋ ਜਾਂ ਤਿੰਨ ਮਹੀਨੇ ਪਹਿਲਾਂ, ਜੇ ਹੌਲੀ ਹੌਲੀ ਪਾਣੀ ਕੱਢੀ ਜਾਂਦੇ ਤਾਂ ਜਿਹੜੇ ਇੱਕ ਸੌ ਤੀਹ ਆਪਣੇ ਬੰਨ੍ਹ ਆ ਉਹ ਟੁੱਟੇ ਨੇ, ਉਹ ਟੁੱਟਦੇ ਨਾ, ਇੰਨਾ ਜ਼ਿਆਦਾ ਜ਼ੋਰ ਨਾਲ ਪਾਣੀ ਆਉਂਦਾ ਨਾ। ਇਹਨਾਂ ਨੇ ਕੋਈ ਵੀ ਚੀਜ਼ ਜਿਹੜੀ ਆ ਪਹਿਲਾਂ ਮੌਕੇ 'ਤੇ ਪੰਜਾਬ ਸਰਕਾਰ ਨੇ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ, ਜਦੋਂ ਆਪਾਂ ਹੜ੍ਹ ਦੀ ਮੀਟਿੰਗਾਂ ਹੁੰਦੀਆਂ ਨੇ ਕਿ ਕਿਹੜੇ ਨਾਲ ਆਪਾਂ ਨੂੰ ਪਤਾ ਕਿ ਜਿਹੜੇ ਸੇਮ ਦੇ ਨਾਲੇ ਵੀ ਆ ਉਹਨਾਂ 'ਚ ਦਰਖਤ ਪੈਦਾ ਹੋ ਜਾਂਦੇ ਆ, ਉਹਨਾਂ 'ਚ ਵੱਡੀ ਬੇਲ ਪੈਦਾ ਹੋ ਜਾਂਦੀ ਆ, ਜਿਹੜੀ ਇਹ ਕਹਿੰਦੇ ਨਰੇਗਾ ਦੇ ਵਰਕਰ ਵਿਚਾਰੇ ਨਰੇਗਾ ਦੇ ਵਰਕਰ ਆ ਉਹਨੂੰ ਨਹੀਂ ਕੱਢ ਸਕਦੇ, ਉਹਨੂੰ ਸਪੈਸ਼ਲੀ ਜਿਹੜੇ ਆਪਣੇ ਮਸ਼ੀਨਾਂ ਦੇ ਰਾਹੀਂ ਉਹ ਸਾਫ਼ ਕਰਨੇ ਪੈਂਦੇ ਆ, ਜਿਹਦੇ 'ਚ ਪੰਜਾਬ ਸਰਕਾਰ ਫੇਲ ਹੋਈ ਆ। ਸੋ ਅਸੀਂ ਇਹੀ ਵਾਰ-ਵਾਰ ਕਹਿੰਦੇ ਆ ਕਿ ਅਸੀਂ ਹੜ੍ਹ ਪੀੜਤਾਂ ਨਾਲ ਖੜ੍ਹੇ ਆ, ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਅੱਜ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਜ਼ਿੰਮੇਵਾਰ ਆ ਉਹਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਔਰ ਉਹਨੂੰ ਜਵਾਬ ਦੇਣਾ ਚਾਹੀਦਾ।
ਹੋਵੇ। ਢਿੱਲੋਂ ਸਾਹਿਬ, ਇੱਕ ਸਵਾਲ ਹੋਰ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਤੇ ਰਾਜਸਥਾਨ ਦੀ ਪੱਕੀ ਜਿਹੜੀ ਹੈ ਮੈਂਬਰਸ਼ਿਪ ਨੂੰ ਲੈ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਕੋਈ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ, ਤੁਸੀਂ ਪੰਜਾਬ ਬੀਜੇਪੀ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਦਾ ਪੱਖ ਰੱਖੋਗੇ?
ਦੇਖੋ, ਇਹਦੇ ਜਿਹੜੀ ਮੈਨੇਜਮੈਂਟ ਦਾ ਨਾ ਪੰਜਾਬ ਦਾ ਵੱਡਾ ਹਿੱਸਾ, ਦੇਖੋ ਇਹਦੇ ਵਿੱਚ ਸਾਰਿਆਂ ਸਟੇਟਾਂ ਦਾ ਜੋ ਹਿੱਸਾ ਹੈਗਾ, ਪਰ ਜਿਹੜੀ ਮੈਨੇਜਮੈਂਟ ਆ ਉਹ ਪੰਜਾਬ ਗੌਰਮੈਂਟ ਨਾਲ ਦੇਖਦੀ ਆ। ਪ੍ਰਧਾਨ ਮੰਤਰੀ ਆਪਣੇ ਸੌਰੀ ਮੁੱਖ ਮੰਤਰੀ ਸਾਹਿਬ ਖੁਦ ਉੱਥੇ ਗਏ ਸੀ ਨਿਰੀਖਣ ਕਰਨ ਲਈ। ਸੋ ਮੈਂ ਤਾਂ ਕਹਿੰਦਾ ਜਦੋਂ ਪਾਣੀ ਦਾ ਲੈਵਲ ਵਧਿਆ ਸੀ, ਉਦੋਂ ਹੀ ਪਾਣੀ ਕੱਢਣਾ ਸ਼ੁਰੂ ਕਰ ਦੇਣਾ ਸੀ।
ਢਿੱਲੋਂ ਸਾਹਿਬ, ਇੱਕ ਮੁੱਖ ਮੰਤਰੀ ਵੱਲੋਂ ਕੱਲ੍ਹ ਵੀਹ ਵੀਹ ਹਜ਼ਾਰ ਰੁਪਏ ਦੇ ਕਿਸਾਨਾਂ ਨੂੰ ਚੈੱਕ ਦਿੱਤੇ ਗਏ ਆ। ਉਹ ਕਹਿੰਦੇ ਅੱਜ ਤੱਕ ਚੈੱਕ ਦਿੰਦੇ ਸੀ ਪੈਂਤੀ ਰੁਪਈਆਂ ਦੇ, ਚਾਲੀ ਰੁਪਈਆਂ ਦੇ ਚੈੱਕ ਹੁੰਦੇ। ਤੁਸੀਂ ਵੀ ਉਹ ਉਸ ਟਾਈਮ ਕੈਬਨਿਟ ਦਾ ਹਿੱਸਾ ਰਹੇ ਸੀਗੇ।
ਇਹ ਐਕਚੁਅਲੀ ਨਾ ਜੀ ਇਹ ਕਲਾਕਾਰੀ ਆ। ਜੇ ਤੁਸੀਂ ਵੀਹ ਹਜ਼ਾਰ ਦਾ ਚੈੱਕ ਦੇ ਕੇ ਤੁਸੀਂ ਇੱਕ ਦਿਖਾਵਾ ਕਰਕੇ, ਉਹਨਾਂ ਨੇ ਕਿਹਾ ਜੀ ਦੀਵਾਲੀ ਤੋਂ ਪਹਿਲਾਂ ਅਸੀਂ ਹਰੇਕ ਨੂੰ ਮੁਆਵਜ਼ਾ ਦੇਵਾਂਗੇ। ਦੀਵਾਲੀ 'ਚ ਕੀ ਦਿਨ ਰਹਿ ਗਏ ਅੱਜ? ਕਿਸੇ ਨੂੰ ਮੁਆਵਜ਼ਾ ਅੱਜ ਦੱਸੋ ਵੀ ਕਿ ਕਿੰਨੇ ਚਾਰ ਲੱਖ ਹੜ੍ਹ ਪੀੜਤ ਨੇ ਕਿ ਮੁਆਵਜ਼ਾ ਮਿਲ ਗਿਆ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਮੁਆਵਜ਼ਾ ਜਿਹੜੇ ਵਿਚਾਰੇ, ਮੈਂ ਦੇਖ ਕੇ ਆਇਆ ਘਰ, ਮੈਂ ਆਪ ਗੁਰਦਾਸਪੁਰ, ਪਠਾਨਕੋਟ, ਮੈਂ ਮੋਗੇ ਤੁਹਾਡੇ ਨਾਲ ਆ, ਮੋਗੇ ਮੈਂ ਦੋ ਦਿਨ ਲਾ ਕੇ ਜਿਹੜਾ ਬੰਨ੍ਹ ਟੁੱਟਿਆ ਇੱਥੇ ਦੇਖਿਆ ਲੋਕਾਂ ਦੇ ਹੜ੍ਹ। ਇੱਕ ਬੀਬੀ ਵਿਚਾਰੀ ਮੈਂ ਦੇਖੀ, ਉਹ ਵਿਚਾਰੀ ਦੇ ਘਰ ਵਾਲਾ ਕਿਤੇ ਸੁਰਗਵਾਸ ਹੋ ਗਿਆ, ਲੜਕਾ ਵਿਚਾਰਾ ਜੇਲ੍ਹ 'ਚ ਆ, ਇਕੱਲੀ ਬੀਬੀ ਆ, ਉਹਦਾ ਘਰ ਤਬਾਹ ਹੋ ਗਿਆ। ਅਸੀਂ ਉਹਦੇ ਘਰ ਦੀ ਜਿਹੜੀ ਜ਼ਮੀਨ ਅਸੀਂ ਕਿਹਾ ਪ੍ਰਧਾਨ ਮੰਤਰੀ ਯੋਜਨਾ ਥੱਲੇ ਉਹਨੂੰ ਅਸੀਂ ਪੈਸਾ ਦੇ ਕੇ ਘਰ ਬਣਾਉਣ ਦੀ ਤਜਵੀਜ਼ ਰੱਖੀ। ਉਹ ਕਹਿੰਦੇ ਜੀ ਜ਼ਮੀਨ ਨਹੀਂ ਉਹਦੇ ਕੋਲ। ਫਿਰ ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਕਿ ਤੁਸੀਂ ਪੰਚਾਇਤ ਵੱਲੋਂ ਸੌ ਗਜ ਦਾ ਉਹਨੂੰ ਪਲਾਟ ਦੇ ਦਿਓ ਤਾਂ ਕਿ ਪ੍ਰਧਾਨ ਮੰਤਰੀ ਯੋਜਨਾ ਥੱਲੇ ਉਹਦਾ ਘਰ ਬਣਾ ਸਕੇ। ਸੋ ਬਹੁਤ ਲੋਕੀ ਦੁਖੀ ਆ ਇਸ ਗੱਲ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ।
ਢਿੱਲ ਢਿੱਲੋਂ ਸਾਹਿਬ, ਜਿਹੜੇ ਡੈਮ ਦੇ ਗੇਟ ਟੁੱਟੇ ਸੀ, ਕੀ ਕੇਂਦਰ ਸਰਕਾਰ ਉਹਦੇ ਲਈ ਕੌਣ ਜ਼ਿੰਮੇਵਾਰ ਹੈ, ਉਹਦੀ ਕੋਈ ਜਾਂਚ ਕਰਵਾਈ?
ਦੇਖੋ, ਇਹ ਜਾਂਚ ਕਰਵਾਉਣੀ ਚਾਹੀਦੀ ਹੈ। ਅਸੀਂ ਤਾਂ ਆਪ ਕਹਿੰਦੇ ਆ ਵੀ ਡੈਮ ਪਹਿਲਾਂ ਕਿਉਂ ਪਹਿਲਾਂ ਕਿਉਂ ਟੁੱਟਣ ਪਹਿਲਾਂ ਉਹਨਾਂ ਦੀ ਰਿਪੇਅਰ ਦੇ ਵਾਸਤੇ ਉਹਦਾ ਵੀ ਰੌਲਾ ਪੈ ਰਿਹਾ ਕਿ ਜਿਹੜੀ ਕੰਪਨੀ ਨੂੰ ਇਹ ਕਹਿੰਦੇ ਅਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਨੂੰ ਤਾਂ ਜੀ ਗੇਟ ਬਣਾਉਣ ਦਾ ਟੈਂਡਰ, ਸਾਨੂੰ ਤਾਂ ਮੇਨਟੇਨੈਂਸ ਦਾ ਟੈਂਡਰ ਹੀ ਨਹੀਂ ਦਿੱਤਾ। ਸੋ ਇਹ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਕੇਂਦਰ ਸਰਕਾਰ ਦੀਆਂ ਨਹੀਂ, ਸੂਬਾ ਸਰਕਾਰ ਦੀਆਂ ਨੇ। ਸੂਬਾ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ।
ਡਾਕਟਰ ਸਾਹਿਬ, ਇੱਕ ਸਵਾਲ ਸੀਗਾ, ਮੁੱਖ ਮੰਤਰੀ ਵੱਲੋਂ ਲਗਾਤਾਰ ਭਾਜਪਾ ਦੇ ਲੀਡਰਾਂ ਨੂੰ ਅਹ, ਟੀਚਰਾਂ ਕੀਤੀਆਂ ਜਾ ਰਹੀਆਂ, ਚਾਹੇ ਵਿਧਾਨ ਸਭਾ ਬਾਹਰ ਲਾਉਣ ਦੀਆਂ ਗੱਲਾਂ ਹੋਣ ਚਾਹੇ ਹੋਰ, ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਤਿੱਖੇ ਬਿਆਨ ਕਰ ਰਹੇ ਆ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਟਿੱਚਰਾਂ ਕਰਦੇ ਆ, ਉਹ ਕੰਮ ਹੀ ਸਟੇਜ 'ਤੇ ਇਹੋ ਜਿਹਾ ਕੰਮ ਕਰਦੇ ਆ, ਤਾਂ ਹੀ ਤਾਂ ਸਰਕਾਰ ਆ ਗਈ, ਲੋਕਾਂ ਨੂੰ ਭੁਲੋ ਲਿਆ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਬੜੀ ਸਾਫ਼ ਤਰੀਕੇ ਨਾਲ, ਪੰਜਾਬ ਦੀ ਗੱਡੀ ਫਸੀ ਵੀ ਹੈ। ਜਿੰਨੀ ਦੇਰ ਡਬਲ ਇੰਜਨ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਸਰਕਾਰ ਦੋ ਹਜ਼ਾਰ ਸਤਾਈ 'ਚ ਆਪਾਂ ਨਹੀਂ ਬਣਾਉਂਦੇ, ਪੰਜਾਬ ਦਾ ਭਲਾ ਨਹੀਂ ਹੋਣਾ। ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਪੰਜਾਬ 'ਤੇ, ਇਹ ਚਿੰਤਾ ਦਾ ਵਿਸ਼ਾ।
ਜੇ ਹੋਊਗਾ, ਜਿਹੜੀ ਸੂਬਾ ਤੁਸੀਂ ਆਪਣਾ ਗੁਆਂਢੀ ਸੂਬਾ ਲਾ ਲਓ, ਪੰਜ ਗੁਣੇ ਆਪਾਂ ਤੇ ਉਹਦੀ ਰੈਵਨਿਊ ਆ ਇਸ ਵੇਲੇ ਜੀ ਐਸ ਟੀ ਦਾ। ਜਿਹੜਾ ਹਰਿਆਣਾ ਤੇ ਹਿਮਾਚਲ ਜੋ ਅਲੱਗ ਹੋਏ ਸੀ, ਉਹ ਕਹਿੰਦੇ ਸਾਡਾ ਅਸੀਂ ਬਚਾਂਗੇ ਕਿਵੇਂ, ਆਪਣਾ ਸੂਬਾ ਹੀ ਥੱਲੇ ਜਾ ਰਿਹਾ, ਆਪਣੇ ਤੇ ਕਰਜ਼ਾ ਚੜ੍ਹ ਰਿਹਾ, ਉਹਨਾਂ ਦੀ ਜਿਹੜੀ ਇਨਕਮ ਉਹ ਵੱਧ ਰਹੀ ਹੈ, ਤਰੱਕੀ ਉਹ ਕਰ ਰਹੇ ਆ। ਜਿਹੜੇ ਵੀ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਚਾਹੇ ਉੱਤਰ ਪ੍ਰਦੇਸ਼ 'ਚ ਆ, ਚਾਹੇ ਚਾਹੇ ਉਹ ਰਾਜਸਥਾਨ 'ਚ ਆ, ਚਾਹੇ ਉਹ ਗੁਜਰਾਤ 'ਚ ਆ, ਚਾਹੇ ਉਹ ਹਰਿਆਣੇ 'ਚ ਆ, ਹਰੇਕ ਸੂਬਾ ਤਰੱਕੀ ਕਰ ਰਿਹਾ, ਸਿਰਫ ਪੰਜਾਬ ਨਹੀਂ ਕਰ ਰਿਹਾ। ਮੇਰੀ ਬੇਨਤੀ ਆ ਕਿ ਇਹ ਤਾਂ ਪੰਜਾਬ ਸੂਬਾ ਕਰੂ ਜਿਹੜੀ ਗੱਡੀ ਫਸੀ ਵੀ ਆ। ਤੇ ਡਬਲ ਇੰਜਨ ਐਵੇਂ ਕਹਿੰਦੇ ਕੋਈ ਇਹ ਨਹੀਂ ਕਿ ਦੋ ਇੰਜਣ ਲਾ ਦੇਣੇ ਆ। ਡਬਲ ਇੰਜਨ ਦਾ ਮਤਲਬ ਕਿ ਡਬਲ ਸਰਕਾਰ, ਸੂਬੇ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਭਾਰਤੀ ਜਨਤਾ ਪਾਰਟੀ ਜਿਵੇਂ ਬਾਕੀ ਸੂਬਿਆਂ 'ਚ, ਤਾਂ ਪੰਜਾਬ ਦਾ ਭਲਾ।
ਇੱਕ ਮੁੱਖ ਮੰਤਰੀ
ਅਕਾਲੀ ਦਲ ਨਾਲ ਸਮਝੌਤਾ ਹੋਣ ਦੇ ਕੋਈ ਚਾਂਸ ਹੈਗੇ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਪਰਸੋਂ ਚੌਥੇ ਬਿਆਨ ਆਇਆ, ਉਹ ਕਹਿੰਦੇ ਅਕਾਲੀ ਦਲ ਨਾਲ ਜ਼ਰੂਰ ਸਮਝੌਤਾ ਹੋਣਾ ਚਾਹੀਦਾ। ਜਾਖੜ ਲਗਾਤਾਰ ਕਹਿ ਰਹੇ ਆ ਸਮਝੌਤਾ ਹੋਣਾ ਚਾਹੀਦਾ, ਬੇਸ਼ੱਕ ਰਵਨੀਤ ਬਿੱਟੂ ਨੇ ਡਿਨਾਈ ਕਰਤਾ ਕਿ ਨਹੀਂ ਹੋ ਸਕਦਾ। ਕਿਵੇਂ ਦੇਖਦੇ ਹੋ, ਉਹ ਅਕਾਲੀ ਦਲ ਤੋਂ ਬਿਨਾਂ ਆਧਾਰ ਹੈ ਭਾਜਪਾ ਦਾ ਪੰਜਾਬ 'ਚ?
ਦੇਖੋ ਜੀ, ਜਿਹੜੀ ਇਹ ਗੱਲ ਤੁਸੀਂ ਪੁੱਛ ਰਹੇ ਹੋ ਸਮਝੌਤੇ ਵਾਲੀ, ਇਹ ਹੈਗੀ ਹਾਈ ਕਮਾਂਡ। ਅੱਜ ਦਾ ਵਿਸ਼ਾ ਹੜ੍ਹਾਂ ਦਾ, ਹੜ੍ਹਾਂ ਤੇ ਜੋ ਸਵਾਲ ਪੁੱਛੋਗੇ ਮੈਂ ਤੁਹਾਡੇ ਨਾਲ।
ਇੱਕ ਮੁੱਖ ਮੰਤਰੀ ਸਾਹਿਬ ਲਗਾਤਾਰ ਆਰਡੀਐਫ ਦੇ ਪੈਸੇ ਦੀ ਗੱਲ ਕਰਦੇ ਆ, ਐਸਡੀਆਰਐਫ ਦੇ।
ਐਸ ਡੀ ਆਰ ਐਫ ਉਹੀ ਤਾਂ ਮੈਂ ਗੱਲ ਕਰਕੇ ਹਟਿਆ ਜੀ ਕਿ ਬਾਰਾਂ ਹਜ਼ਾਰ ਕਰੋੜ ਐਸ ਡੀ ਆਰ ਐਫ ਦਾ ਉਸ ਆਇਆ ਵਿਆ, ਉਹਦਾ ਹਿਸਾਬ ਕਿਤਾਬ ਨਹੀਂ ਮਿਲ ਰਿਹਾ। ਉਹ ਦੇਣ ਇਹ ਦੱਸਣਾ ਚਾਹੀਦਾ।
ਠੀਕ ਠੀਕ, Okay, thank you.
Thank you ਜੀ, Thank you.